ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਪਰਿਵਾਰਕ ਮੈਂਬਰਾਂ ਵਾਸਤੇ ਹਰ ਰੋਜ਼ ਕੋਈ ਨਾ ਕੋਈ ਨਵੀਂ ਨਿਵੇਕਲੀ ਵੀਡੀਓ ਲੈ ਕੇ ਹਾਜ਼ਰ ਆਵਾਂ। ਅੱਜ ਮੈਂ ਇੱਕ ਵਿਲੱਖਣ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਇਆ ਹਾਂ। ਪਿੰਡ ਹੈ ਜੀ ਗਹਿਲ ਮਜਾਰੀ, ਨਜ਼ਦੀਕ ਮੁਕੰਦਪੁਰ। ਬੰਗਾ ਮੁਕੰਦਪੁਰ ਰੋਡ ਤੇ ਇਹ ਪਿੰਡ ਸਥਿਤ ਹੈ। ਬੰਗਾ ਤੋਂ ਤਕਰੀਬਨ 5 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਗਹਿਲ ਮਜਾਰੀ। ਇੱਥੇ ਮੈਂ ਗੁਜ਼ਰ ਰਿਹਾ ਸੀ ਤੇ ਇੱਕ ਮੈਨੂੰ ਵੇਲਣਾ ਨਜ਼ਰ ਵਿੱਚ ਆਇਆ। ਝੱਜ ਸ਼ੁੱਧ ਦੇਸੀ ਗੁੜ ਅਤੇ ਦੇਸੀ ਖੰਡ ਰਲਾਉਣ ਵਾਲਾ ਵੇਲਣਾ। ਵੈਸੇ ਤਾਂ ਅੱਜ ਦੇ ਜ਼ਮਾਨੇ ਵਿੱਚ ਸ਼ੁੱਧ ਵਸਤੂ ਮਿਲਣੀ ਬਹੁਤ ਹੀ ਮੁਸ਼ਕਲ ਹੈ, ਪਰ ਇਸ ਵੇਲਣੇ ਨੂੰ ਦੇਖ ਕੇ ਮੈਨੂੰ ਇੰਜ ਮਹਿਸੂਸ ਹੋਇਆ ਕਿ ਨਹੀਂ ਯਾਰ, ਇਨਸਾਨੀਅਤ ਅੱਜ ਜ਼ਿੰਦਾ ਹੈ। ਆਪਣੇ ਹੱਥੀਂ ਗੁੜ ਬਣਦਾ ਅਤੇ ਪੈਕ ਹੁੰਦਾ ਮੈਂ ਖੁਦ ਦੇਖਿਆ ਹੈ। ਦੇਖੋ ਤੁਸੀਂ, ਪ੍ਰਵਾਸੀ ਮਜ਼ਦੂਰ ਢਵਾਲੀ ਦੇ ਵਿੱਚ ਗੰਨੇ ਲਗਾ ਰਹੇ ਨੇ ਤੇ ਉਹਨਾਂ ਦਾ ਰਸ ਜਿਹੜਾ ਨਿਕਾਲਿਆ ਜਾ ਰਿਹਾ ਹੈ। ਇੱਕ ਇੱਥੇ ਮੈਂ ਖਾਸੀਅਤ ਇਹ ਦੇਖੀ ਕਿ ਮੱਖੀਆਂ ਅਤੇ ਮੱਛਰਾਂ ਤੋਂ ਬਚਾਅ ਲਈ ਜਿੱਥੇ ਗੁੜ ਬਣਦਾ ਹੈ, ਉਹਦਾ ਜਿਹੜਾ ਏਰੀਆ ਹੈ, ਪੂਰੀ ਤਰ੍ਹਾਂ ਲਿੱਗਰ ਜਾਲੀ ਦੇ ਨਾਲ ਕਵਰ ਕੀਤਾ ਹੋਇਆ ਹੈ, ਤਾਂ ਕਿ ਕੋਈ ਵੀ ਜੀਵ ਜੰਤੂ ਜਾਂ ਹੋਰ ਕੋਈ ਪਤੰਗਾ ਉਸ ਦਾਇਰੇ ਦੇ ਅੰਦਰ ਐਂਟਰ ਨਾ ਕਰ ਸਕੇ। ਇਹ ਬਹੁਤ ਵਧੀਆ ਚੀਜ਼ ਹੈ। ਤੁਸੀਂ ਦੇਖੀ ਚਲੋ ਹੌਲੀ ਹੌਲੀ ਵੀਡੀਓ, ਥੋੜ੍ਹੀ 11-12 ਮਿੰਟ ਦੀ ਵੀਡੀਓ ਹੈ ਤੇ ਕੋਸ਼ਿਸ਼ ਕਰਾਂਗਾ ਹਰ ਐਂਗਲ ਤੋਂ ਜਿਹੜੇ ਦ੍ਰਿਸ਼ ਆ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰਦਾ ਰਹਾਂ। ਇਹ ਉਸ ਵੇਲਣੇ ਦਾ ਬਾਹਰੀ ਦ੍ਰਿਸ਼ ਹੈ ਜੀ। ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਕਿੰਨੀ ਕੁ ਉੱਥੇ ਪਬਲਿਕ ਹੈ, ਕਿੰਨੀ ਕੁ ਆਮ ਪਬਲਿਕ, ਆਮ ਜਨਤਾ ਜਿਹੜੀ ਹੈ। ਤੇ ਦੇਖੋ ਕਿਵੇਂ ਰੌਣਕ ਲੱਗੀ ਹੋਈ ਹੈ। ਇਹ ਸਾਰੇ ਬਾਈ ਗੁੜ ਖਰੀਦ ਰਹੇ ਨੇ, ਬਹੁਤ ਦੂਰ ਦੂਰ ਤੋਂ ਆਏ ਹੈ। ਤੇ ਗੁੜ ਦਾ ਰੇਟ ਵੀ ਵਾਜਬੀ ਹੈ, ਕੋਈ ਇੰਨਾ ਜ਼ਿਆਦਾ। ਇਹ ਬਾਸ਼ਿੰਦੇ ਜਿਹੜੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲਈ ਖੜ੍ਹੇ ਹੋਏ ਨੇ। ਦੇਖੋ ਅੰਦਰਲਾ ਦ੍ਰਿਸ਼ ਤੁਹਾਡੇ ਨਾਲ, ਤੁਹਾਡੀ ਸਕਰੀਨ ਤੇ। ਦੋ ਭੱਠੀਆਂ ਚੱਲ ਰਹੀਆਂ ਹਨ, ਇੱਕ ਦੇ ਵਿੱਚ ਤਾਜ਼ਾ ਰਸ, ਦੂਜੇ ਪਾਸੇ ਉਸ ਰਸ ਨੂੰ ਕਾੜ੍ਹਨ ਵਿੱਚ ਪ੍ਰਵਾਸੀ ਮਜ਼ਦੂਰ ਜਿਹੜੇ ਜੁਟੇ ਹੋਏ ਨੇ।
ਜਦੋਂ ਮੇਰਾ ਇਹਨਾਂ ਨਾਲ ਗੱਲ ਕਰਨ ਦਾ ਮੌਕਾ, ਇਹਨਾਂ ਵੱਲੋਂ ਮੈਨੂੰ ਦੱਸਿਆ ਗਿਆ ਕਿ ਲਗਭਗ 5 ਤੋਂ 6 ਵਜੇ ਸਵੇਰ ਦੇ ਟਾਈਮ ਇਹ ਆਪਣਾ ਜਿਹੜਾ ਇਹ ਕੰਮ ਆ ਚਾਲੂ ਕਰ ਦਿੰਦੇ ਹਨ ਤੇ ਰਾਤ ਦੇ 8 ਵੱਜ ਜਾਂਦੇ, 9 ਵੱਜ ਜਾਂਦੇ ਆ। ਸੋ ਕੰਮ ਇਹਨਾਂ ਦਾ ਲਗਾਤਾਰ 15-16 ਘੰਟੇ ਇਹ ਕੰਮ ਮਜ਼ਦੂਰ ਜਿਹੜੇ ਕਰਦੇ ਆ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਸ਼ੁੱਧਤਾ ਦੇ ਨਾਲ ਜਿਹੜਾ ਗੁੜ ਆ ਤਿਆਰ ਕੀਤਾ ਜਾ ਰਿਹਾ। ਇਹ ਦੇਸੀ ਖੰਡ ਤਿਆਰ ਕਰਨ ਵਾਲੀਆਂ ਭੱਠੀਆਂ ਤੁਹਾਡੀ ਸਕਰੀਨ ਤੇ। ਸੋ ਤੁਸੀਂ ਦੇਖ ਸਕਦੇ ਹੋ, ਜੋ ਪਹਿਲੀ ਪੱਤ ਕੱਢੀ ਗਈ ਸੀ, ਉਹ ਹੱਥੋਂ ਹੱਥੀਂ ਜਿਹੜੀ ਆ ਪੈਕ ਕਰ ਦਿੱਤੀ ਗਈ ਹੈ। ਤੇ ਮੈਂ ਵੀ ਗੁੜ ਖਰੀਦਿਆ ਤੇ ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਸੀ ਤੇ ਸੋਚਿਆ ਚਲੋ ਕੁਛ ਆਪਣੇ ਪਰਿਵਾਰਕ ਮੈਂਬਰਾਂ ਵਾਸਤੇ ਵੀ ਕੋਈ ਜਾਣਕਾਰੀ ਆਪਾਂ। ਦੇਖੋ, ਗੱਡੀਆਂ ਖੜ੍ਹੀਆਂ, ਇਹ ਸਾਰੇ ਦੂਰ ਦੁਰੇਡੇ ਇਲਾਕੇ ਤੋਂ ਗੁੜ ਦੀ ਖਰੀਦ ਕਰਨ ਵਾਸਤੇ ਆਏ ਆ। ਉਹ ਪਿੱਛੇ ਪਾਸੇ ਤੁਸੀਂ ਦੇਖ ਸਕਦੇ ਹੋ, ਰੋਡ ਚੱਲਦਾ ਪਿਆ, ਬੰਗਾ ਮੁਕੰਦਪੁਰ ਰੋਡ ਹੈ, ਵਹੀਕਲ ਜਾ ਰਹੇ ਆ ਤੇ ਸਾਰੀਆਂ ਗੱਡੀਆਂ ਜਿਹੜੀਆਂ ਇਹ ਦੂਰ ਦੁਰਾਡੇ ਤੋਂ ਜੋ ਇੱਥੇ ਗੁਜ਼ਰਦੇ ਆ ਪਬਲਿਕ, ਉਹ ਰੋਕ ਕੇ ਕੋਈ 5 ਕਿੱਲੋ, 7 ਕਿੱਲੋ, 2 ਕਿੱਲੋ, 4 ਕਿੱਲੋ ਆਪਣੀ ਲੋੜ ਅਨੁਸਾਰ ਜਿਹੜਾ ਆ ਗੁੜ ਲੈ ਕੇ ਜਾਂਦੇ ਆ। ਦੂਰ ਦੂਰ ਕਾਫੀ ਏਕੜ ਦੇ ਵਿੱਚ ਫੈਲਿਆ ਹੋਇਆ ਇਹ ਜਿਹੜਾ ਸਥਾਨ ਆ। ਗੱਡੀਆਂ ਖੜ੍ਹੀਆਂ ਕਰਨ ਲਈ ਵੀ ਕਾਫੀ ਜਗ੍ਹਾ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ, ਬਾਹਰੀ ਤਸਵੀਰਾਂ ਆ ਵੇਲਣੇ ਦੀਆਂ। ਇੱਕ ਹੋਰ ਖਾਸੀਅਤ ਆ ਕਿ ਗੁੜ ਜਿਹੜਾ ਆ, ਕੋਈ ਇੱਕ ਕਿਸਮ ਦਾ ਗੁੜ ਨਹੀਂ ਇੱਥੇ ਮਿਲਦਾ। ਮਸਾਲੇਦਾਰ ਗੁੜ, ਸੁੱਕੇ ਮੇਵਿਆਂ ਵਾਲਾ ਗੁੜ, ਹੋਰ ਵੀ ਕਈ ਪ੍ਰਕਾਰ ਦਾ ਗੁੜ ਜਿਹੜਾ ਇੱਥੇ ਪ੍ਰਾਪਤ ਹੁੰਦਾ ਹੈ। ਸੋ ਤੁਸੀਂ ਆਪਣੀ ਲੋੜ ਅਨੁਸਾਰ ਗੁੜ ਦੇ ਵਿੱਚ ਕੋਈ ਹੋਰ ਵੀ ਆਈਟਮ ਜਿਹੜੀ ਮਿਲਾਉਣਾ ਚਾਹੁੰਦੇ ਹੋ, ਉਹ ਮਿਲਾ ਕੇ ਇੱਥੋਂ ਗੁੜ ਪ੍ਰਾਪਤ ਕਰ ਸਕਦੇ ਹੋ, ਬਣਵਾ ਸਕਦੇ ਹੋ, ਸਪੈਸ਼ਲ ਗੁੜ ਬਣਵਾ ਸਕਦੇ ਹੋ। ਕਈ ਦੋਸਤਾਂ ਦੇ ਜਵਾਕ ਜਿਹੜੇ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਆ, ਉਹ ਵੀ ਇੱਥੋਂ ਗੁੜ ਤਿਆਰ ਕਰਵਾ ਕੇ ਬਾਹਰਲੇ ਮੁਲਕਾਂ ਨੂੰ ਵੀ ਭੇਜਦੇ ਆ। ਬਹੁਤ ਦੂਰ ਦੂਰ ਤੋਂ ਪਬਲਿਕ ਜਿਹੜੀ ਗੁੜ ਖਰੀਦਣ ਵਾਸਤੇ ਪਹੁੰਚਦੀ ਹੈ। ਬਾਕੀ ਦੇਖਿਆ ਜਾਵੇ, ਰਸ਼ ਇੰਨਾ ਕੁ ਪੈਂਦਾ ਹੈ ਕਿ ਤੁਹਾਨੂੰ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲਈ 2 ਤੋਂ 2.5, 3 ਘੰਟੇ ਵੀ ਲੱਗ ਸਕਦੇ ਆ। ਲਾਈਨ ਵਿੱਚ ਖੜ੍ਹ ਕੇ ਤੁਹਾਨੂੰ ਜਿਹੜਾ ਗੁੜ ਖਰੀਦ ਕਰਨਾ ਪੈਂਦਾ। ਦੇਖੋ, ਬੜੀ ਸੰਘਣੀ ਜਿਹੜੀ ਪੱਤ ਆ, ਉਹ ਹੋ ਚੁੱਕੀ ਆ। ਜਿਹੜੇ ਇੱਥੇ ਦੇ ਕਰਿੰਦੇ ਆ, ਉਹ ਪੱਤ ਨੂੰ ਮਿਕਸ ਕਰਕੇ ਠੰਡਾ ਕਰ ਰਹੇ ਆ ਤਾਂ ਕਿ ਪੱਤ ਜਿਹੜੀ ਜੰਮ ਜਾਵੇ। ਫਿਰ ਉਹ ਇਸ ਤੋਂ ਗੁੜ ਦੀਆਂ ਜਿਹੜੀਆਂ ਭੇਲੀਆਂ ਆ, ਉਹ ਤਿਆਰ ਕਰਕੇ ਤੇ ਗਾਹਕਾਂ ਨੂੰ ਪਰੋਸ ਸਕਣ। ਇਹ ਦੇਖੋ, ਉਹ ਪੱਤ ਜਿਹੜੀ ਨਿਕਲ ਚੁੱਕੀ ਹੈ। ਅਗਲੀ ਪੱਤ ਦੀ ਤਿਆਰੀ ਵਾਸਤੇ ਜਿਹੜੀ ਬਾਹਰੋਂ ਰਸ ਘੁਲਾੜੀ ਦੇ ਵਿੱਚੋਂ ਪਾਈਪ ਦੇ ਰਾਹੀਂ ਇੱਧਰ ਆ ਰਹੀ ਹੈ, ਬਲਟੋਹ ਦੇ ਵਿੱਚ ਪਾਇਆ ਜਾ ਰਿਹਾ। ਸੋ ਪੱਤ ਜੋ ਕੱਢੀ ਗਈ ਹੈ, ਕਾਫੀ ਸੰਘਣੀ ਖੁਸ਼ਕ ਹੋ ਚੁੱਕੀ ਹੈ। ਤੇ ਦੇਖੋਗੇ, ਚੰਦ ਮਿੰਟਾਂ ਦੇ ਵਿੱਚ ਹੀ ਇਹਦੀਆਂ ਜਿਹੜੀਆਂ ਭੇਲੀਆਂ ਤਿਆਰ ਕੀਤੀਆਂ ਜਾਣਗੀਆਂ। ਤਿਆਰ ਹੋਏ ਤਾਜ਼ਾ ਗੁੜ ਨੇ, ਦੇਸੀ ਗੁੜ ਮੇਰੇ ਦਿਲ ਨੂੰ ਤਾਂ ਟੁੰਬ ਲਿਆ, ਪਰੰਤੂ ਮਜ਼ਾ ਤਾਂ ਤੁਸੀਂ ਇਸ ਗੁੜ ਤੇ ਪਹੁੰਚ ਕੇ ਇੱਕ ਵਾਰ ਦਰਸ਼ਨ ਦਿਓ ਤੇ ਤਾਜ਼ੇ ਤੇ ਦੇਸੀ ਸ਼ੁੱਧ ਗੁੜ ਦਾ ਆਨੰਦ ਲਓ। ਵੀਡੀਓ ਬਣਾਉਣ ਦਾ ਫੇਰ ਹੀ ਮੇਰਾ ਮਕਸਦ ਜਿਹੜਾ ਹੈ, ਮੈਂ ਸਫਲ ਸਮਝਾਂਗਾ ਵੀ ਮੇਰਾ ਵੀਡੀਓ ਜਿਹੜਾ ਸਫਲ ਹੋਇਆ ਹੈ। ਮਸਾਲੇ ਵਾਲਾ ਗੁੜ, ਮੇਵੇ ਵਾਲਾ ਗੁੜ, ਸ਼ੱਕਰ, ਦੇਸੀ ਖੰਡ, ਸੁੰਢ ਵਾਲਾ ਗੁੜ, ਨਾ ਜਾਣੇ ਕਿੰਨੀਆਂ ਕੁ ਵੈਰਾਈਟੀਆਂ ਗੁੜ ਦੇ ਨਾਲ ਰਿਲੇਟਡ ਆ, ਉਹ ਤਿਆਰ ਕੀਤੀਆਂ ਜਾ ਰਹੀਆਂ। ਦੇਖੋ, ਪੱਤ ਕਾਫੀ ਸੰਘਣੀ ਹੋ ਗਈ ਹੈ ਜੀ। ਜਲਦੀ ਹੀ ਇਹਨਾਂ ਨੂੰ ਆਪਾਂ ਜਿਹੜੇ ਕਰਿੰਦੇ ਆ, ਜਿਹੜੇ ਉੱਥੇ ਲੇਬਰ ਲੱਗੀ ਹੈ, ਦੇਖੋ, ਪੱਤ ਸੰਘਣੀ ਹੋਣ ਤੋਂ ਬਾਅਦ ਭੇਲੀਆਂ ਤਿਆਰ ਕਰਨ ਦਾ ਜਿਹੜਾ ਕੰਮ ਹੈ, ਉਹ ਲੇਬਰ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਜੀ। ਜਿਉਂ ਜਿਉਂ ਟਾਈਮ ਪੈਂਦਾ ਜਾਏਗਾ, ਇਹ ਪੱਤ ਠੰਡੀ ਹੋਣ ਦੇ ਨਾਲ ਨਾਲ ਥੋੜ੍ਹੀ ਸਖਤ ਹੁੰਦੀ ਜਾਏਗੀ ਤੇ ਫਿਰ ਭੇਲੀਆਂ ਜਲਦੀ ਤਿਆਰ ਹੁੰਦੀਆਂ। ਦੇਖੋ, ਤੁਸੀਂ ਦੇਖ ਸਕਦੇ ਹੋ, ਭੇਲੀਆਂ ਤਿਆਰ ਹੋ ਚੁੱਕੀਆਂ ਹੈ।
ਸੋ ਦੋ ਤਿੰਨ ਵਰਕਰ ਜਿਹੜੇ ਆ ਭੇਲੀਆਂ ਤਿਆਰ ਕਰਨ ਵਾਸਤੇ ਲੱਗੇ ਹੋਏ ਆ। ਦੋ ਵਰਕਰ ਜਿਹੜੇ ਆ ਕਸਟਮਰ ਨੂੰ ਜੋਖ ਕੇ, ਵਜ਼ਨ ਕਰਕੇ ਉਹਦਾ, ਉਹ ਉਹਨਾਂ ਨੂੰ ਸਪੁਰਦ ਕਰ ਰਹੇ ਆ। ਸੋ ਜਿਹੜੇ ਮਾਲਕ ਨੇ ਵੇਲਣੇ ਦੇ, ਸਰਦਾਰ ਜੀ ਸਰਪੰਚ ਸਾਹਿਬ, ਹਰ ਆਏ ਗ੍ਰਾਹਕ ਨੂੰ ਬੜੇ ਖਿੜੇ ਮੱਥੇ, ਬੜੇ ਪਿਆਰ ਨਾਲ ਮਿਲਦੇ ਆ। ਉਹਨਾਂ ਦੀ ਕੋਸ਼ਿਸ਼ ਹੈ ਜੋ ਵੀ ਮੇਰੇ ਉੱਥੇ ਪਹੁੰਚ ਕਰ ਰਿਹਾ ਹੈ ਇਨਸਾਨ, ਬਾਸ਼ਿੰਦਾ, ਉਹਦੇ ਮੇਰੇ ਖਿਲਾਫ ਕੋਈ ਸ਼ਿਕਨ ਉਹਨੂੰ ਮਹਿਸੂਸ ਨਾ ਹੋਵੇ। ਉਹਨੂੰ ਬੜੇ ਪਿਆਰ ਨਾਲ ਆਪਣੇ ਸੁਭਾਅ ਨਾਲ ਕਰਦੇ ਆ। ਬਾਕੀ ਤੁਸੀਂ ਵੀ ਦੋਸਤੋ ਕੋਸ਼ਿਸ਼ ਕਰਿਓ, ਇੱਕ ਵਾਰ ਜ਼ਰੂਰ ਇੱਥੇ ਪਹੁੰਚ ਕਰਕੇ ਜਿਹੜਾ ਗੁੜ ਬਣਦਾ ਹੈ। ਦੇਖੋ, ਆਪਣੀ ਵਾਰੀ ਦੇ ਇੰਤਜ਼ਾਰ ਦੇ ਵਿੱਚ ਠੰਡ ਦੇ ਮੌਸਮ ਦੇ ਵਿੱਚ ਦੂਰ ਦਰੇਡੇ ਤੋਂ ਪਹੁੰਚੇ ਹੋਏ ਲੋਕ। ਕਾਫੀ ਮਾਤਰਾ ਵਿੱਚ ਜਿਹੜਾ ਗੁੜ ਤਿਆਰ ਕੀਤਾ। ਹੁਣ ਦੇਖੋ, ਇਹ ਪੈਕ ਕੀਤਾ ਜਾਏਗਾ। ਇਹ ਗੁੜ ਲਿਫਾਫਿਆਂ ਦੇ ਵਿੱਚ ਪੈਕ ਕਰਕੇ ਜਿੰਨੀ ਜਿੰਨੀ ਜਿਸ ਨੂੰ ਵੀ ਮਾਤਰਾ ਦੀ ਲੋੜ ਹੈ, ਉਸ ਹਿਸਾਬ ਦੇ ਨਾਲ ਪੈਕ ਕਰਕੇ ਉਸ ਨੂੰ ਗਾਹਕ ਨੂੰ ਦੇ ਦਿੱਤਾ ਜਾਏਗਾ। ਆਸ ਹੈ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਏਗੀ। ਅਗਲੀ ਫਿਰ ਕਿਸੇ ਵਧੀਆ ਜਿਹੀ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ।